ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਛੋਟੀ ਜਿਹੀ ਕਰੀ ਆ ਤੇ ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ ਤੁਹਾਡਾ। Ford tractor ਵਿਕਾਊ ਆ, ਸਾਰਾ ਟਰੈਕਟਰ ਓਰੀਜਨਲ ਆ, ਸਾਫ਼ ਆ, ਟਾਇਰ ਬਿਲਕੁਲ ਨਵੇਂ ਲੱਗਿਆ, ਸੌ ਕਿਲੋਮੀਟਰ ਵੀ ਨਹੀਂ ਚੱਲਿਆ, ਚਾਲੀ ਹਜ਼ਾਰ ਰੁਪਏ ਦੇ ਇਕੱਲੇ ਟਾਇਰ ਲੱਗੇ ਹੋਏ ਆ। ਓਰੀਜਨਲ ਨਵੀਂ ਸੀਟ ਲੱਗੀ ਹੋਈ ਆ ਚਾਰ ਪੰਜ ਹਜ਼ਾਰ ਰੁਪਏ ਦੀ, ਬਿਲਕੁਲ ਨਵੀਂ, ਬੈਟਰੀ ਵੀ ਨਵੀਂ ਆ। ਕੁੱਲ ਮਿਲਾ ਕੇ ਟਰੈਕਟਰ ਤੁਹਾਨੂੰ ਕਵਾੜ ਰੇਟ ਨਾਲੋਂ ਵੀ ਸਸਤਾ ਦੇ ਦੂਗਾ ਬਾਈ। ਪਹਿਲਾਂ ਕੰਡੀਸ਼ਨ ਦੇਖ ਲਓ, ਬਾਕੀ ਵੀ ਤੁਹਾਨੂੰ ਦੱਸਦੇ ਆ ਕਹਾਣੀ ਕੀ ਚੱਕਰ ਆ। ਘਰੇਲੂ ਟਰੈਕਟਰ ਆ ਬਾਈ ਦਾ, ਡਰਾਵਲ, ਡੰਡਾ, ਗੁੱਲਾ ਜੋ ਵੀ ਹੁੰਦਾ ਨਾਲ ਹਰ ਇੱਕ ਚੀਜ਼ ਮਿਲੂਗੀ। ਸਾਰਾ ਟਰੈਕਟਰ ਦਾ ਇੰਜਨ ਇੱਕ ਰੁਪਈਆ ਪਿਆ, ਬਿਲਕੁਲ ਵੀ ਡਾਊਨ ਵਾਲੀ ਗੱਲਬਾਤ ਨਹੀਂ ਜਮਾ। ਸਾਰਾ ਟਰੈਕਟਰ ਪੂਰਾ ਵਧੀਆ ਕੰਮ ਦੇਣ ਵਾਲਾ ਖੇਤੀਬਾੜੀ ਦਾ, ਕਿਤੋਂ ਵੀ ਗਲਿਆ ਸੜਿਆ ਨਹੀਂ, ਰੰਗ ਪੇਂਟ ਵੀ ਪੂਰਾ ਵਧੀਆ ਪਿਆ। ਬਾਕੀ ਤੁਸੀਂ ਵੀਡੀਓ 'ਚ ਦੇਖੀ ਹੋਈ ਜਾਂਦੇ ਹੋ ਵੀਰੇ। ਇਹ ਟਰੈਕਟਰ ਵੀਰੇ ਚਾਲੀ ਹਜ਼ਾਰ ਦੇ ਨੂੰ ਟਾਇਰ ਲੱਗੇ ਹੋਏ ਨੇ, ਬੈਟਰੀ ਨਵੀਂ ਆ, ਸੀਟ ਨਵੀਂ ਆ, ਤੇ ਮੰਨ ਕੇ ਚੱਲੋ ਵੀ ਅੱਸੀ ਕੁ ਹਜ਼ਾਰ ਦਾ ਟਰੈਕਟਰ ਮਿਲ ਜੂ ਤੁਹਾਨੂੰ। ਚਾਲੀ ਹਜ਼ਾਰ ਦੇ ਇਹਦੇ ਟਾਇਰ ਨੇ, ਬੈਟਰੀ ਤੇ ਸੀਟ ਦੇ ਪੈਸੇ ਤੁਹਾਡੇ ਬਚਦੇ ਨੇ। ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਟਰੈਕਟਰ ਇਹ ਵਿਕਾਊ ਆ ਕੁੱਲ ਮਿਲਾ ਕੇ। ਵੀ ਤੁਹਾਨੂੰ ਕਵਾੜ ਰੇਟ 'ਚ ਚੰਗਾ ਟਰੈਕਟਰ ਮਿਲਦਾ। ਇੱਕ ਲੱਖ ਵੀਹ ਰੁਪਏ ਕੀਮਤ ਰੱਖੀ ਆ ਬਾਈ ਨੇ, ਤੇ ਬਾਈ ਦਾ ਨੰਬਰ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ, ਏਰੀਆ ਬਰਨਾਲਾ। ਬਾਕੀ ਬਾਈ ਨਾਲ ਸੰਪਰਕ ਕਰ ਲਿਓ ਤੁਸੀਂ, ਰਾਏਕੋਟ ਏਰੀਏ ਤੋਂ ਆ ਬਾਈ, ਬਰਨਾਲੇ ਮੰਡੀ ਤੇ ਆਇਆ ਸੀ। ਜਿਹੜੇ ਮੇਰੇ ਵੀਰ ਆਏ ਨੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਹੋਰ ਕਿੱਦਾਂ ਦੀ ਵੀਡੀਓ ਚਾਹੀਦੀ ਹੈ, ਕਿਹੜੇ ਟਰੈਕਟਰ ਦੀ ਵੀਡੀਓ ਚਾਹੀਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ ਵੀਰੇ ਸਾਰਿਆਂ ਦਾ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।